ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮਸ਼ਰਾਈ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਆਪਣੇ ਨਾਲ ਕਿਸਾਨ ਵੀਰ ਮੌਜੂਦ ਨੇ ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਮੱਕੀ ਦੀ ਖੇਤੀ ਕਰ ਰਹੇ ਨੇ। ਇਸ ਵਾਰ ਇਹਨਾਂ ਨੇ ਆਪਣੇ ਖੇਤ ਵਿੱਚ ਸਟਾਰ ਕੰਪਨੀ ਦਾ ਤੇਤੀ ਛਿਆਹਠ ਬੀ ਦਾ ਜਿਹੜਾ ਡੈਮੋ ਦੇ ਤੌਰ ਤੇ ਇੱਕ ਏਕੜ ਲਗਾਇਆ ਹੋਇਆ, ਤੇ ਆਪਾਂ ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਇਹ ਵਰਾਇਟੀ ਕਿਵੇਂ ਦੀ ਲੱਗੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਭਾਜੀ, ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਅੱਛਾ ਭਾਜੀ, ਤੁਸੀਂ ਇਹ ਦੱਸੋ ਵੀ ਤੁਸੀਂ ਸਟਾਰ ਕੰਪਨੀ ਦੀ ਤੇਤੀ ਛਿਆਹਠ ਵਰਾਇਟੀ ਲਗਾਈ ਹੋਈ ਹੈ ਜੀ?
ਹਾਂਜੀ।
ਇਹ ਕਿੰਨੇ ਏਕੜ 'ਚ ਲਗਾਈ ਹੈ ਜੀ ਤੁਸੀਂ?
ਇੱਕ ਏਕੜ ਚ ਲਾਈ ਹੈ ਜੀ।
ਇੱਕ ਏਕੜ ਲਗਾਈ ਹੈ।
ਹਾਂਜੀ।
ਅੱਛਾ ਜੀ, ਤੇ ਤੁਸੀਂ ਇਹ ਦੱਸੋ ਵੀ ਇਹਦੀ ਜਿਹੜੀ ਤੁਸੀਂ ਬਿਜਾਈ ਆ ਉਹ ਕਦੋਂ ਕੀਤੀ ਸੀਗੀ ਜੀ?
ਇਹ ਅਸੀਂ ਸਤਾਈ ਫਰਵਰੀ ਨੂੰ ਕੀਤੀ ਸੀਗੀ।
ਸਤਾਈ ਫਰਵਰੀ ਨੂੰ।
ਹਾਂਜੀ।
ਠੀਕ ਹੈ, ਤੇ ਇਹਦਾ ਜਿਹੜਾ ਬੀਜ ਆ, ਬੀਜ ਤੁਸੀਂ ਕਿੰਨਾ ਪਾਇਆ ਜੀ ਇਹਦਾ?
ਇਹਦਾ ਇੱਕ ਏਕੜ ਦਾ ਅੱਠ ਕਿਲੋ ਪਾਇਆ ਜੀ।
ਇੱਕ ਏਕੜ ਦਾ ਅੱਠ ਕਿਲੋ।
ਹਾਂਜੀ।
ਤੇ ਬੀਜ ਨੂੰ ਦਵਾਈ ਵਗੈਰਾ ਪਹਿਲਾਂ ਹੀ ਲੱਗੀ ਹੁੰਦੀ ਹੈ ਕੰਪਨੀ ਵੱਲੋਂ?
ਹਾਂ, ਉਹ ਪਹਿਲਾਂ ਹੀ ਲੱਗਿਆ ਹੋਇਆ ਸੀਗਾ ਜੀ ਸਾਰਾ।
ਪਹਿਲਾਂ ਹੀ ਲੱਗੀ ਹੁੰਦੀ ਹੈ।
ਹਾਂਜੀ।
ਠੀਕ ਹੈ, ਤੇ ਇਹ ਵੀ ਦੱਸੋ ਵੀ ਇਹ ਜਿਹੜੀ ਮੱਕੀ ਹੈ ਇਹਦੇ ਵਿੱਚ ਤੁਹਾਨੂੰ ਕੋਈ ਬਿਮਾਰੀ ਜਿਵੇਂ ਉੱਲੀ ਵਗੈਰਾ ਦੀ ਕੋਈ ਸਮੱਸਿਆ ਤਾਂ ਨਹੀਂ ਆਈ ਹੈਗੀ?
ਨਹੀਂ ਜੀ, ਇਸ ਟਾਈਮ ਇਹ 'ਚ ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ ਆਇਆ ਜੀ। ਬਹੁਤ ਵਧੀਆ ਖੜੀ, ਤੁਹਾਡੇ ਸਾਹਮਣੇ ਖੜੀ ਹੈ ਜੀ, ਜੋ ਵੀ ਆ।
ਅੱਛਾ ਜੀ। ਹਾਂਜੀ, ਪੂਰੀ ਹਰੇ ਪੰਚ ਹੈ।
ਹਾਂਜੀ, ਪੂਰੇ ਹਰੇ ਪੰਚ, ਵਧੀਆ ਛੱਲੀ, ਸਾਰਾ ਕੁਛ ਹੀ।
ਠੀਕ ਹੈ ਜੀ। ਤੇ ਬਾਕੀ ਇਹ ਵੀ ਗੱਲ ਦੱਸੋ ਵੀ ਇਹਦੇ ਵਿੱਚ ਤੁਹਾਨੂੰ ਕੋਈ ਡਿੱਗਣ ਦੀ ਸਮੱਸਿਆ ਆਈ ਹੋਵੇ, ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਈ?
ਨਹੀਂ ਜੀ, ਹੁਣ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਕਿੰਨਾ ਹਨੇਰ ਚੱਲਿਆ ਜੀ।
ਹਾਂਜੀ, ਹਨੇਰੀ ਬਹੁਤ ਚੱਲੀ ਆ, ਤੂਫਾਨ ਆਇਆ।
ਠੀਕ ਹੈ ਜੀ, ਤੂਫਾਨ ਬਹੁਤ ਆਇਆ, ਕੋਈ ਇਹ 'ਚ ਡਿੱਗਣ ਦੀ ਸਮੱਸਿਆ ਨਹੀਂ, ਕੋਈ ਕੁਛ ਨਹੀਂ ਆ, ਬਹੁਤ ਵਧੀਆ ਖੜਿਆ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ,
ਐਤਕੀ ਅਸੀਂ ਇੱਕ ਏਕੜ ਹੀ ਲਾਇਆ ਸੀ, ਅਗਾਂਹ ਤੋਂ ਹੋਰ ਲਾਵਾਂਗੇ ਤਿੰਨ ਚਾਰ ਏਕੜ।
ਹੋਰ ਲਾਉਂਗੇ।
ਹਾਂਜੀ,
ਠੀਕ ਆ, ਜਾਣੀ ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਹੈਗੀ, ਤਣਾ ਮਜ਼ਬੂਤ ਆ ਪੂਰਾ।
ਬਿਲਕੁਲ ਨਹੀਂ ਜੀ। ਹਾਂਜੀ ਹਾਂਜੀ।
ਠੀਕ ਆ ਭਾਜੀ। ਤੇ ਬਾਕੀ ਤੁਸੀਂ ਇਹਦੀ ਕੋਈ ਸਾਨੂੰ ਇੱਕ ਛੱਲੀ ਵੀ ਤੋੜ ਕੇ ਦਿਖਾਓ ਵੀ ਇਹਦਾ ਮਤਲਬ ਕਿਵੇਂ ਆ, ਦਾਣਾ ਵਗੈਰਾ ਕਿੱਦਾਂ ਆ, ਦਿਖਾਓਗੇ ਜੀ?
ਦੇਖੋ ਜੀ,
ਛੱਲੀ ਤਾਂ ਕਾਫੀ ਲੰਬਾਈ ਚ ਹੈ ਨਾ।
ਲੰਬਾਈ 'ਚ ਬਹੁਤ ਵਧੀਆ ਚੱਲੀ ਹੈ ਜੀ।
ਅੱਛਾ ਜੀ।
ਬਾਕੀ ਅਗਲੀ ਵਾਰੀ ਬਹੁਤ ਆ, ਦੇਖੋ ਕਿੰਨਾ ਵਧੀਆ ਦਾਣਾ ਇਹਦੇ ਵਿੱਚ, ਕੋਈ ਇਹ ਨਹੀਂ ਵੀ ਮਾੜਾ ਵੀ ਹੈ ਇਹ, ਬਹੁਤ ਵਧੀਆ।
ਅੱਛਾ ਜੀ,
ਗਾਂਹ ਤੋਂ ਤਿੰਨ ਚਾਰ ਏਕੜ ਹੋਰ ਲਾਵਾਂਗੇ।
ਠੀਕ ਹੈ ਜੀ।
ਹਾਂਜੀ,
ਦਾਣੇ ਪੂਰੇ ਗੁੰਦਵੇਂ ਆ ਨਾ।
ਪੂਰੇ ਗੰਦਮੇ ਦਾਣੇ ਆ ਜੀ। ਦੇਖੋ
ਅੱਛਾ,
ਦੇਖੋ ਜੀ, ਕਿੰਨੀ ਵਧੀਆ ਚੱਲੀ ਹੈ ਇਹ,
ਲਓ, ਪੂਰੀ ਵਧੀਆ ਲੰਬੀ ਛੱਲੀ ਹੈ, ਵਧੀਆ ਬੀਜ ਹੈ ਭਾਜੀ।
ਦੇਖੋ ਜੀ। ਹਾਂਜੀ,
ਬਾਕੀ ਤੁਸੀਂ ਇਹ ਵੀ ਦੱਸੋ ਵੀ ਜਿਹੜੀ ਕੰਪਨੀ ਆ, ਤੁਹਾਨੂੰ ਕੰਪਨੀ ਕਿੰਨਾ ਮਤਲਬ ਇਹਦਾ ਝਾੜ ਦੱਸਿਆ ਕੰਪਨੀ ਨੇ ਜੀ?
ਕੰਪਨੀ ਨੇ ਤਾਂ ਸਾਨੂੰ ਇਹਦਾ ਚਾਲੀ ਬਿਆਲੀ ਕੁਇੰਟਲ ਤੱਕ ਝਾੜ ਦੱਸਿਆ ਸੀਗਾ ਜੀ।
ਵੀ ਚਾਲੀ ਬਿਆਲੀ ਕੁਇੰਟਲ ਤੱਕ ਝਾੜ ਆਊਗਾ।
ਹਾਂਜੀ, ਬਾਕੀ ਹੁਣ ਇਹ ਜਦੋਂ ਵੱਢਾਂਗੇ ਫਿਰ ਦੇਖਾਂਗੇ ਵੀ ਕੀ ਝਾੜ ਦਿੰਦੀ ਆ।
ਅੱਛਾ, ਠੀਕ ਹੈ ਜੀ।
ਉਹਨਾਂ ਨੇ ਤਾਂ ਚਾਲੀ ਬਿਆਲੀ ਕੁਇੰਟਲ ਦੱਸਿਆ ਸੀ, ਜਿਹੜੇ ਹਿਸਾਬ ਨਾਲ ਖੜੀ ਆ ਉਸ ਹਿਸਾਬ ਨਾਲ ਤਾਂ ਉਦੋਂ ਵੱਧ ਹੀ ਲੱਗੂਗਾ।
ਅੱਛਾ ਜੀ, ਆ ਸਕਦਾ।
ਹਾਂਜੀ
ਠੀਕ ਹੈ, ਤੇ ਜਦੋਂ ਤੁਸੀਂ ਇਹਦੀ ਕਟਾਈ ਕਰੋਗੇ ਤੇ ਸਾਨੂੰ ਜ਼ਰੂਰ ਦੱਸਿਓ, ਆਪਾਂ ਨਾ ਇਹਦੀ ਕਟਾਈ ਦੇ ਸਮੇਂ ਤੇ ਵੀ ਇੱਕ ਵੀਡੀਓ ਸ਼ੂਟ ਕਰਾਂਗੇ ਤੇ ਆਪਾਂ ਕਿਸਾਨ ਵੀਰਾਂ ਨੂੰ ਦਿਖਾਵਾਂਗੇ ਵੀ ਕੀ ਝਾੜ ਵਗੈਰਾ ਜਿਹੜਾ ਵਾ ਆਇਆ ਵਾ।
ਹਾਂਜੀ, ਕੋਈ ਨਹੀਂ, ਤੁਹਾਨੂੰ ਜ਼ਰੂਰ ਦੱਸਾਂਗੇ ਜੀ ਜਦੋਂ ਵੀ ਇਹਦੀ ਕਟਾਈ ਕਰੀਏ।
ਠੀਕ ਹੈ, ਤੇ ਬਾਕੀ ਤੁਸੀਂ ਜਾਣੀ ਇਸ ਟਾਈਮ ਮੌਜੂਦਾ ਇਸ ਟਾਈਮ ਤੁਸੀਂ ਇਸ ਵੈਰਾਈਟੀ ਤੋਂ ਪੂਰੀ ਤਰ੍ਹਾਂ ਖੁਸ਼ ਹੋ?
ਹਾਂਜੀ, ਪੂਰੇ ਖੁਸ਼ ਹਾਂ ਜੀ, ਇਸ ਟਾਈਮ ਤਾਂ ਪੂਰੀ ਵਧੀਆ ਜੀ।
ਵਧੀਆ ਵਰਾਇਟੀ ਹੈ ਪੂਰੀ। ਠੀਕ ਹੈ ਜੀ, ਚਲੋ ਠੀਕ ਹੈ ਭਾਜੀ, ਤੁਸੀਂ ਇੰਨਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ,
ਤੇ ਆਪਾਂ ਕਟਾਈ ਦੇ ਟਾਈਮ ਤੇ ਜ਼ਰੂਰ ਤੁਹਾਡੇ ਨਾਲ ਦੁਬਾਰਾ ਮਿਲਾਂਗੇ ਜੀ।
ਠੀਕ ਹੈ, ਧੰਨਵਾਦ ਜੀ। ਠੀਕ ਹੈ ਭਾਈ, ਓਕੇ।
ਠੀਕ ਹੈ ਭਾਜੀ।